ਕੱਲ ਕੱਲ ਈਵਨਿੰਗ ਚ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਵੀ ਹਸਪੀਟਲ ਦੇ ਵਿੱਚ ਕੁਝ ਬੰਦਿਆਂ ਨੇ ਆ ਕੇ ਕੁਝ ਫੋੜ ਫੋੜ ਕਰਨ ਦਾ ਜਿਹੜਾ ਹੈਗਾ ਵਾਕਿਆ ਸਾਹਮਣੇ ਆਇਆ ਸੀ ਤਾਂ ਇਮੀਡੀਏਟਲੀ ਸਾਡੇ ਐਸਐਚਓ ਸਾਹਿਬ ਜਾਂ 5 ਮਿੰਟਾਂ ਚ ਮੌਕੇ ਤੇ ਆ ਗਏ ਸੀ ਉਹਦੇ ਚ ਪਤਾ ਚੱਲਿਆ ਕਿ ਬਈ ਦੋ ਪਾਰਟੀਆਂ ਜਿਨ੍ਹਾਂ ਦਾ ਐਕਸੀਡੈਂਟ ਸ਼ਹਿਰ ਦੇ ਵਿੱਚ ਹੋਇਆ ਸੀ ਉਹ ਪਾਰਟੀਆਂ ਆਪਣੀ ਮੈਡੀਕਲ ਜਿਹੜੀ ਕਰਵਾਣ ਵਾਸਤੇ ਇੱਥੇ ਆਏ ਸੀਗੇ ਤਾਂ ਉਹਨਾਂ ਦੇ ਆਪਾਂ ਪਾਰਟੀ ਦੇ ਵਿੱਚ ਆਪਸ ਵਿੱਚ ਇੱਥੇ ਇੱਕ ਵਾਕਿਆ ਹੋਇਆ ਹੈਗਾ ਤੋ ਉਸ ਮੰਦ ਦੇ ਵਿੱਚ ਇਮੀਡੀਏਟਲੀ ਰਾਤ ਨੂੰ ਸੀ ਸਿਵਲ ਸਰਦਨ ਸਾਹਿਬ ਨਾਲ ਗੱਲ ਕਰ ਪਈ ਸੀ ਜਿਨ੍ਹਾਂ ਨੇ ਜਿਹੜੀ ਹੈਗੀ ਸਾਡੇ ਸਾਨੂੰ ਅਸੀਂ ਸਟੇਟਮੈਂਟ ਦੇ ਦਿੱਤੀ ਹੈਗੀ ਅਸੀਂ ਅੱਜ ਜਿਹੜਾ ਵੈਲੂਮੈਂਟ ਜਿਹੜੇ ਸਟ੍ਰਿਕਟ ਵੈਲੂਮੈਂਟ ਸੈਕਸ਼ਨ 'ਚ ਅਸੀਂ ਐਫ ਆਰ ਜਿਹੜੀ ਹੈ ਦਰਜ ਕਰੇਗੇ ਅਸੀਂ ਉਹ ਜਿਹੜੀ ਜਿਨ੍ਹਾਂ ਨੇ ਇਹੋ ਜਿਹਾ ਬਾਕੀ ਕੀਤਾ ਉਹਨਾਂ ਦੇ ਖਿਲਾਫ ਸਟ੍ਰਿਕਟ ਕਾਰਵਾਈ ਜਿਹੜੀ ਹੈ ਅਮਲ ਵਿੱਚ ਲਿਆਵਾਂਗੇ ਇਸ ਤੋਂ ਇਲਾਵਾ ਵੀ ਜਿਹੜੇ ਹੈਗੇ ਸਾਡੇ ਵੱਲੋਂ ਜਿਹੜੇ ਹੈਗੇ ਇਹਦੀ ਇਸ ਚੀਜ਼ ਨੂੰ ਬੜਾ ਸਟ੍ਰਿਕਟਲੀ ਨੋਟਿਸ ਦਿੱਤੀ ਗਿਆ ਹੈ ਬਾਕੀ ਸਭ ਸੀਵਲ कि गुरदासपुर दो पार्टी झगड़ा होया खिलाफ आई आरली पबलिक प्रॉपर्टी का नुकसान होयास किया ਉਹ ਵੀ ਇਟ ਕੁਡ ਬੀ ਰਿਕਵਰਡ ਫ্রম ਦਾ ਅਸਮ ਜਿਨ੍ਹਾਂ ਨੇ ਇਹ ਪ੍ਰੋਪਰਟੀ ਦਾ ਡੈਮੇਜ ਕੀਤਾ ਸਰ ਸੋ ਥੈਟ ਇਟ ਬਿਕਮਸ ਐਸ ਅ ਡੈਟਰੈਂਟ ਟੂ ਵਨ ਐਂਡ 올 ਜਿਹੜੇ ਪਬਲਿਕ ਪਲੇਸ ਤੇ ਜਾ ਕੇ ਪਬਲਿਕ ਪ੍ਰੋਪਰਟੀ ਦਾ ਨੁਕਸਾਨ ਕਰਦੇ ਸਸੋਟੀ ਜਿਹੜੇ ਵੈਲਵੈਂਟ ਜਿਹੜੇ ਪ੍ਰੋਵੀਜਨਸ ਹੈਗੇ ਉਸ ਹਸਪੀਟਲ 'ਚ ਸਿਕਿਉਰਟੀ ਦੇ ਨੋ ਅਕੈਸਸ ਕੀਤਾ ਜਾਵੇਗਾ ਅਨ ਅਕੋਰਡਿੰਗ ਲਈ ਜਿਹੜਾ ਅਸੋਸੀਏਸ਼ਨ ਹੈ ਉਹ ਸ਼ੀਟ ਲਿਮਿਟ ਕਰਾ ਲੀਏ ਸਰ ਅਜੇ ਇੱਕ ਵੀ ਇੰਪੋਰਟੈਂਟ ਚੀਜ਼ ਆਵੀ ਹੈ ਕਿ ਇਹਦੇ 'ਚ ਜਿਹੜੇ ਕੁਝ ਨਿਊਜ਼ ਵੱਲੋਂ ਦੱਸਿਆ ਗਿਆ ਹੈ ਕਿ ਡਾਕਟਰਸ ਤੇ ਡਾਕਟਰਸ ਤੇ ਵੀ ਕੋਈ ਸੱਟਾ ਸੁੱਤਾ ਲੱਗਿਆ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈ ਜੀ ਔਰ ਦੋਨੋਂ ਵੈਲਵੈਂਟ ਪਾਰਟੀ ਜਿਹੜੇ ਡਾਕਟਰ ਦੇ ਨਾਲ ਇਥੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਇਨਸੀਡੈਂਟ ਸਾਹਮਣੇ ਨਹੀਂ ਆਇਆ ਸਰ 200 ਬੈੱਡ ਦਾ ਹਸਪੀਟਲ ਹੈਗਾ ਲੇਕਿਨ ਸਿਰਫ ਰਾਤ ਨੂੰ ਸ ਇੱਕ ਕੋ ਪੁਲਿਸ ਕਰਮੀ ਜਿਹੜਾ ਤਨਾਤ ਹੋਦਾ ਹੈ। ਦੇਖੋ ਅਸੀਂ ਰੈਲੇਵੈਂਟ ਜਿਹੜੇ ਅਸੀਂ ਪਹਿਲਾਂ ਵੀ ਕਿਹਾ ਸੀ ਕਿ ਦੇਖੋ ਜੀ ਸਿਕਿਉਰਟੀ ਅਸੈਸ ਕਰਨਾ ਉਹ ਕੰਸਰਨ ਜਿਹੜਾ ਹੈਗੇ ਸਟੈਟ ਪਰਸਪੈਕਸ਼ਨ ਐਂਡ ਬਾਕੀ ਸਾਰੇ ਚੀਜ਼ਾਂ ਨੇ ਪ੍ਰੋਵੀਜ਼ਨ ਤੇ ਵੀ ਆਪਾਂ ਸੇਖਾ ਦਿਆਗੇ। ਉਹ ਅਸੀਂ ਰੈਲੇਵੈਂਟ ਜਿਹੜਾ ਵੀ ਹੋਏਗਾ ਜਿਹੜੀ ਸਾਡੇ ਕ੍ਰਾਈਟੇਰੀਆ ਹੈਗਾ ਐਸ ਵੈਲ ਐਸ ਜਿਹੜਾ ਸਟੈਟ ਪਰਸਪੈਕਸ਼ਨ ਐ ਬਾਕੀ ਜਿਹੜੀ ਜਿਹੜੀ ਸਰਕਮਸਟੈਂਸੀਜ਼ ਹੈ ਉਹਨੂੰ ਦੇਖ ਕੇ ਅਸੀਂ ਅਗਲੀ ਕਦਮ ਜੇ ਮਤਲਬ ਕਿ ਟ੍ਰੇਸ ਹੋਇਆ ਕੋਈ ਜਦ ਪਤ ਲੱਗਾ ਪਛਾਣ ਹੋਈ ਕਿ ਸਿੱਧਾ ਦੇਖੋ ਜੀ ਇਹ ਬੰਦੇ ਆਈਡੈਂਟੀਫਾਈਡ ਹੈ ਵੀ